ਮਹੱਲਾ ਪਹਿਲਾ।
ਹਾਂ
ਜਿਉ ਜੋਰੂ ਸਿਰਨਾਵਣੀ ਆਵੈ ਵਾਰੋ ਵਾਰ, ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ।
ਹਾਂ ਹਾਂ ਨਿਤ ਨਿਤ ਹੋਏ ਖਾ। ਐਵੇਂ ਜਿਵੇਂ ਔਰਤਾਂ ਨੂੰ ਇਹ ਜਿਹੜੀ ਮੰਥਲੀ ਦਾ ਰੋਗ ਹੈ, ਦੇਖੋ ਹੁਣ ਇਹ ਅਸ਼ਲੀਲ ਗੱਲ ਹੈ ਇੱਕ, ਜੇ ਸੋਚਿਆ ਜਾਵੇ ਜਿਵੇਂ ਉਹ ਸੋਚਦੇ ਨੇ ਵਿਦਵਾਨ, ਇਹਦੀ ਕੀ ਲੋੜ ਸੀ ਜੀ ਇੱਥੇ ਕਰਨ ਦੀ ਗੱਲ? ਇਹਦਾ ਅਸ਼ਲੀਲ ਹੈ ਕਿ ਇੱਥੇ ਲੋੜ ਸੀ ਬ੍ਰਹਮ ਗਿਆਨ ਦੇ ਵਿੱਚ ਇਸ ਗੱਲ ਕਿਉਂ ਕੀਤੀ? ਕੋਈ ਲੋੜ ਹੀ ਨਹੀਂ ਸੀ ਇੱਥੇ ਤਾਂ, ਹੋਰ ਵੀ ਕਿਸੇ ਗੱਲ ਕਹਿ ਕੇ ਸਮਝਾਈ ਜਾ ਸਕਦੀ ਸੀ। ਇਹ ਵਿਸ਼ਾ ਹੈ ਗੁਰਬਾਣੀ ਵਿੱਚ, ਥੋੜ੍ਹੀ ਜਿਹੀ ਗੱਲ ਕਹਿ ਕੇ ਦੇਖੀਏ ਵੀ ਇਹ ਬਰਦਾਸ਼ਤ ਕਰਨਗੇ। ਇਹ ਗੱਲ ਕਹੀ ਤੇ ਇਹਨਾਂ ਤੇ ਕੀ ਅਸਰ ਪੈਂਦਾ? ਮਨ ਵਿਚਲਿਤ ਹੁੰਦਾ ਜਾਂ ਮਨ ਟਿਕਿਆ ਰਹਿੰਦਾ? ਉੱਥੇ ਹੀ ਰਹਿੰਦਾ ਟਿਕਿਆ ਹੋਇਆ ਜਿੱਥੇ ਟਿਕਿਆ ਹੋਇਆ ਸੀ। ਮਨ ਨੂੰ ਟਿਕਾ ਕੇ ਗੱਲ ਕਹੀ ਹੈ, ਚੁੰਡੀ ਵੱਢ ਕੇ ਦੇਖੀ ਹੈ ਵੀ ਇਹਨੂੰ ਪਤਾ ਲੱਗਦਾ ਚੁੰਡੀ ਦਾ ਜਾਂ ਇਹਨੂੰ ਪਤਾ ਹੀ ਨਹੀਂ ਸਰੀਰ ਨਾਲ ਜੁੜਿਆ ਹੋਇਆ ਨਹੀਂ ਹੈ। ਇੱਕ ਸਾਖੀ ਹੈ, ਦੋ ਜਾਣੇ ਕਿਹੜੇ ਕਿਹੜੇ ਨੇ ਉਹ ਦੱਸੇ ਬੈਠੇ ਨੇ। ਹਾਂ, ਲਖਮੀ ਚੰਦ ਸ੍ਰੀ ਚੰਦ, ਪਤਾ ਨਹੀਂ ਦੋਹਾਂ ਦੀ ਸਾਖੀ ਬਣਾਈ ਹੋਈ ਹੈ। ਅੱਗੇ ਗੁਰੂ ਨਾਨਕ ਨੇ ਦੇਤੀ ਸੂਈ, ਦੋਹਾਂ ਚੋਂ ਕਿਹਨੂੰ ਗੱਦੀ ਦੇਣੀ? ਕਹਿੰਦੇ ਵੀ ਸੂਈ ਚੁਭੋ ਕੇ ਦੇਖਿਓ, ਜਿਹਨੂੰ ਤਾਂ ਪਤਾ ਲੱਗ ਗਿਆ ਸੂਈ ਚੁਭੋਈ ਤੇ ਉਹ ਤਾਂ ਕਾਬਲ ਨਹੀਂ ਹੈ, ਜਿਹਨੂੰ ਸੂਈ ਸਾਰੀ ਉਹ ਚੁਭੋਤੀ ਪਤਾ ਹੀ ਨਾ ਲੱਗਿਆ ਉਹ ਠੀਕ ਹੈ। ਵੀ ਸਰੀਰ ਨਾਲ ਜੁੜਿਆ ਹੈ, ਜਿਹਦਾ ਸੂਈ ਦਾ ਪਤਾ ਲੱਗਿਆ ਉਹ ਸਰੀਰ ਨਾਲ ਜੁੜਿਆ ਬੈਠਾ, ਉਹ ਤਾਂ ਕਾਹਦੀ ਸਮਾਧੀ ਹੈ ਉਹਦੀ। ਜਿਹੜਾ ਸਰੀਰ ਨਾਲ ਜੁੜਿਆ ਹੋਇਆ ਉਹ ਗੁਰਬਾਣੀ ਵਿਚਾਰ ਤੋਂ ਥੱਲੇ ਹੈ। ਗੁਰਬਾਣੀ ਤੇ ਵਿਚਾਰ ਤਾਂ ਸਰੀਰ ਤੋਂ ਤਾਂ ਲੈ ਜਾਂਦਾ। ਦਸਮ ਪਾਤਸ਼ਾਹ ਕਹਿੰਦੇ ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ। ਜਦ ਬੁੱਧ ਸੁੱਧ ਗਵਾਲੀ ਤਾਂ ਕੀ ਸੁਣਿਆ ਕੀ ਨਹੀਂ ਸੁਣਿਆ ਉਹ ਹੋਰ ਐਂਗਲ ਤੋਂ ਕਰ ਰਿਹਾ। ਮਿਸਾਲ ਦਿੱਤੀ ਹੈ, ਮਿਸਾਲ ਕੁਝ ਵੀ ਦਿੱਤੀ ਜਾ ਸਕਦੀ ਹੈ, ਦਿੱਤੀ ਫਿਰ ਕੀ ਹੋ ਗਿਆ? ਅਸਲ ਦੇ ਵਿੱਚ ਤਿੰਨ ਲੋਕ ਦਾ ਗਿਆਨ ਹੈ ਗੁਰਬਾਣੀ, ਤਿੰਨ ਲੋਕ ਦੇ ਵਿੱਚ ਹੀ ਹੈ ਗੱਲ, ਬਾਹਰ ਤਾਂ ਹੈ। ਜੇ ਤਿੰਨ ਲੋਕ ਦਾ ਗਿਆਨ ਹੈ ਤਾਂ ਵਿੱਚ ਹੀ ਹੈ ਨਾ, ਫਿਰ ਵਿੱਚ ਹੀ ਹੈ ਤਿੰਨ ਲੋਕ ਦਾ ਗਿਆਨ। ਉਹਨਾਂ ਨੇ ਪਹਿਲੇ ਨੰਬਰ ਤੇ ਰੱਖਿਆ ਸੀ ਇਹ ਵਿਸ਼ਾ। ਪੰਜ ਵਿਸ਼ੇ ਨੇ ਸਾਡੇ, ਪੰਜ ਔਗਣ ਨੇ। ਕੀ ਨਾਮ ਲਏ ਤੇ ਔਗਣ ਜਾਗਦਾ ਹੈ? ਇਸ ਔਗਣ ਤੇ ਹੁਣ ਤੱਕ ਦੇ ਨਾਮ ਦਾ ਕੀ ਪ੍ਰਭਾਵ ਪਿਆ ਹੈ? ਸਵਾਲ ਇਹ ਹੈ। ਤਿੰਨ ਚਾਰ ਸਪਰੇਆਂ ਕਰਤੀਆਂ, ਇਹਦੇ ਪੱਤੇ ਮੁੜੇ ਨੇ, ਉਹ ਇਹ ਤੇ ਕੋਈ ਅਸਰ ਨਹੀਂ ਹੋਇਆ।
ਜੇ ਸਪਰੇਅ ਕਰ ਦਈਏ ਨਾ ਇੱਕ ਵੀ, ਜੇ ਖਾਦ ਪਾ ਦਈਏ, ਖਾਦ ਦਾ ਉਹ ਸਪਰੇਅ ਉਹ ਜਿਹੜਾ ਜਿਹਦੀ ਜਿਹਨੂੰ ਆਪਾਂ ਮਾਰਨ ਵਾਸਤੇ ਜਿਹੜੀ ਫਸਲ ਨੂੰ ਸਪਰੇਅ ਕੀਤੀ ਹੈ, ਉਹ ਅਸਰ ਖਾਦ ਨਹੀਂ ਲੈ ਸਕਦੀ, ਫਿਰ ਉਹ ਨਹੀਂ ਲੈ ਰਹੀ ਧਰਤੀ 'ਚੋਂ ਅਸਰ। ਇਹ ਤੇ ਸਪਰੇਅ ਕਰਕੇ ਇਹਨੂੰ ਖਾਦ ਪਾ ਕੇ ਦੇਖੀ, ਖਾਦ ਹੈ ਇਹਦਾ ਇਹਦਾ ਨਾਂ ਲੈਣਾ ਹੀ ਖਾਦ ਪਾਉਣੀ ਹੁੰਦੀ ਹੈ ਵੀ ਇਹ ਤੇ ਅਸਰ ਹੁੰਦਾ ਕੁਛ, ਪੌਦਾ ਫਿਰ ਜਾਗਦਾ ਜਾਂ ਨਹੀਂ ਜਾਗਦਾ। ਦਸਮ ਪਾਤਸ਼ਾਹ ਨੇ ਚੈਪਟਰ ਸੁਰੇ ਦਾ ਖੋਲਤਾ ਵੀ ਦੇਖੀਏ ਹੁਣ ਜਾਗਦਾ ਕਿ ਨਹੀਂ ਜਾਗਦਾ। ਜਿਹੜਾ ਸੁੱਕੇਗਾ ਜੜਾਂ ਤੱਕ ਸੁਕਾਤਾ, ਫਿਰ ਜੇ ਉਹ ਖਾਦ ਪਾਏ ਤੇ ਫਿਰ ਜਾਗਿਆ ਹੈ, ਇਹਦਾ ਮਤਲਬ ਜੜਾਂ ਠੀਕ ਸੀ ਉਹਦੀਆਂ, ਉੱਤੋਂ ਉੱਤੇ ਸੁੱਕਿਆ ਸੀ, ਜੜਾਂ ਨਹੀਂ ਸੁੱਕੀਆਂ। ਉਹ ਜੜਾਂ ਟੈਸਟ ਕੀਤੀਆਂ ਨੇ, ਜੜਾਂ ਦਾ ਨਹੀਂ ਰਹਿ ਗਈਆਂ। ਉਹ ਲੋਕੀ ਜਾਣਨ ਵਿਚਾਰੇ ਵਿਦਵਾਨ ਵੀ ਇਹ ਕੀ ਗੱਲ ਹੈ, ਕੀ ਟੈਸਟ ਕਰ ਰਹੇ ਨੇ ਉਹ। ਚੈਪਟਰ ਸਭ ਤੋਂ ਬਾਅਦ ਰੱਖਿਆ ਕਾਮ ਦਾ ਦਸਮ ਪਾਤਸ਼ਾਹ ਨੇ, ਸਾਕਤਾਂ ਨੇ ਸਭ ਤੋਂ ਪਹਿਲਾਂ ਰੱਖਿਆ ਹੋਇਆ। ਜਿਹੜਾ ਆਪਾਂ ਪੜ੍ਹਦੇ ਹਾਂ ਨਾ, ਕਾਮ ਪਹਿਲਾਂ ਨਾ, ਕ੍ਰੋਧ ਦੂਏ ਨੰਬਰ ਤੇ ਹੈ ਨਾ, ਲੋਭ ਤੀਏ ਨੰਬਰ ਤੇ, ਕਾਮ ਕ੍ਰੋਧ ਲੋਭ ਤੀਏ ਨੰਬਰ ਤੇ ਹੈ ਨਾ, ਮੋਹ ਚੌਥੇ ਨੰਬਰ ਤੇ ਹੈ ਨਾ, ਹੰਕਾਰ ਪੰਜਵੇਂ ਨੰਬਰ ਤੇ। ਇਹਨਾਂ ਨੇ ਕੀ ਕੀਤਾ? ਹੰਕਾਰ ਪਹਿਲੇ ਨੰਬਰ ਤੇ, ਹਉਮੈ ਨਾਵੈ ਨਾਲ ਵਿਰੋਧ, ਨਾਮ ਦਾ ਵਿਰੋਧ। ਕਿ ਉਹਨਾਂ ਕੋਲ ਤਾਂ ਨਾਮ ਥਾ ਹੀ ਨਹੀਂ, ਉਹਨਾਂ ਉਹਨਾਂ ਮਤਾਂ 'ਚ ਨਾਮ ਥਾ ਹੀ ਨਹੀਂ। ਟਾਰਗੇਟ ਕੀ ਹੈ ਸਾਡਾ? ਰਾਜਾ ਕੌਣ ਹੈ? ਰਾਜਾ ਹੈਗਾ ਇਹਨਾਂ ਦੇ ਵਿੱਚ ਹਉਮੈ ਹੰਕਾਰ। ਰਾਜੇ ਤੇ ਟਾਰਗੇਟ ਕੀਤਾ। ਦੇਖੋ ਨਾ, ਉਹਨਾਂ ਨੇ ਮਾਰਿਆ ਜਿਹੜਾ ਲੀਡਰ ਮਾਰਿਆ, ਤਾਲਿਬਾਨ ਦਾ ਲੀਡਰ ਮਾਰਿਆ, ਦੂਏ ਤਾਂ ਮਰਦੇ ਰਹੇ। ਲੀਡਰ ਟਾਰਗੇਟ ਦਾ ਲੀਡਰ ਸੀ ਉਹਨਾਂ ਦਾ। ਸਿਆਣੇ ਲੀਡਰ ਨੂੰ ਟਾਰਗੇਟ ਕਰਦੇ ਹੁੰਦੇ। ਦਸਮ ਪਾਤਸ਼ਾਹ ਵੀ ਕਹਿੰਦੇ ਨੇ ਭੂਪ ਬਿਨਾਂ ਕਰੇ ਕੌਣ ਲੜਾਈ, ਰਾਜਾ ਮਾਰ ਦਿਓ, ਦੁਨੀਆ ਮਾਰੀ ਦੀ ਹੈ। ਉਹਨਾਂ ਨੇ ਤਾਰਾ ਨੂੰ ਨਿਸ਼ਾਨਾ ਬਣਾਇਆ, ਤਾਰਾ ਨੂੰ ਮਾਰਤਾ ਕਿਲੇ ਤੋਂ ਖੜ ਕੇ। ਇਸ ਕਿਸਮ ਦੀ ਯੁੱਧ ਨੀਤੀ ਰਚੀ ਤੇ ਤਾਰਾ ਆਜ਼ਮ ਨੂੰ ਮਾਰਤਾ, ਜੋ ਉਹਨਾਂ ਦਾ ਪਲਾਨ ਸੀ। ਪਲਾਨ ਮੁਤਾਬਕ ਐਸੀ ਯੁੱਧ ਨੀਤੀ ਸੀ, ਕਿਲੇ ਤੇ ਖੜੇ ਰਹੇ। ਜਦ ਕਿਲੇ ਦੇ ਬਿਲਕੁਲ ਨੇੜੇ ਆ ਗਈ ਲੜਾਈ, ਉਹਨਾਂ ਨੂੰ ਕਿਹਾ ਵੀ ਲੜਨਾ ਨਹੀਂ ਹੈ, ਪਿੱਛੇ ਮੁੜੀ ਜਾਣਾ। ਉਹਨਾਂ ਨੇ ਕਿਹਾ ਵੀ ਅਸੀਂ ਤਾਂ ਫਤਿਹ ਹੋ ਗਈ। ਤਾਰਾ ਆਜ਼ਮ ਉਹਦੇ 'ਚ ਖੜਾ ਹੋ ਗਿਆ ਵੀ ਹੁਣ ਤਾਂ ਵੜ ਗਏ ਅੰਦਰ ਜਾ ਕੇ ਕਿਲੇ ਦੇ। ਉਹਨਾਂ ਨੇ ਕਿਲੇ ਤੋਂ ਖੜਿਆ ਨੇ ਤੀਰ ਤਾਰਾ ਆਜ਼ਮ ਦੇ ਮੱਥੇ 'ਚ ਮਾਰਤਾ, ਗੱਲ ਖਤਮ ਹੋ ਗਈ। ਬਾਕੀ ਤਾਂ ਫੌਜ ਭਾਈ ਸੀ ਸਕੇ, ਵਾਰਸੇ ਮਾਰਿਆ ਗਿਆ ਜਦ, ਬਾਕੀ ਤਾਂ ਮਜ਼ਾ ਆਇਆ ਨਾ ਸਭ ਫੌਜ ਭੂਪ ਬਿਨਾ ਕਰੇ ਉਹ ਲੜਾਈ, ਰਾਜੇ ਬਿਨਾਂ ਲੜਨਾ ਕੀ ਨਹੀਂ ਸੀ।
ਹੁਣ
ਜਦ ਇਹਨਾਂ ਨੇ ਬਿਗਲ ਵਜਾਤੇ ਵੀ ਜੰਗ ਖਤਮ ਹੋ ਗਈ ਤਾਂ ਰਾਜਾ ਮਾਰਿਆ ਗਿਆ, ਬਸ ਸਾਰੇ ਠੰਡੇ ਪੈ ਗਏ। ਦੂਜੇ ਨੇ ਲੜਨਾ ਕਾਹਦੇ, ਕਿਹਦੇ ਵਾਸਤੇ ਲੜਨਾ ਸੀ? ਫੌਜੀਆਂ ਨੇ ਕਿਹਦੇ ਵਾਸਤੇ ਮਰਨਾ ਸੀ? ਦੂਜਾ ਤਾਂ ਕੋਈ ਵਾਰਸੇ ਨਹੀਂ ਹੈ। ਇਸ ਕਰਕੇ ਟਾਰਗੇਟ ਕਿਹਨੂੰ ਰੱਖਿਆ? ਹਉਮੈ ਨੂੰ ਰੱਖਿਆ ਟਾਰਗੇਟ। ਨਾਮ ਦਾ ਵਿਰੋਧ ਤੇ ਹਉਮੈ ਖੜੀ ਹੈ, ਬਾਕੀ ਤਾਂ ਸਾਰੇ ਉਹਦੇ ਸਿਪਾਹ ਸਾਲਾਰ ਨੇ। ਸਿਪਾਹ ਸਾਲਾਰਾਂ ਦਾ ਕੀ ਹੁੰਦਾ? ਤੇ ਕਬੀਰ ਵੀ ਇਹ ਕਹਿੰਦਾ ਮਾਰਾ ਇੱਕ ਹੈ, ਮਾਰਾ ਇੱਕ ਹੈ ਤਾਜਾ ਘਣੇ। ਇੱਕ ਨੂੰ ਮਾਰੀਦਾ ਹੁੰਦਾ, ਬਾਕੀ ਸਾਰੇ ਹਥਿਆਰ ਆਪੇ ਸੁੱਟ ਦਿੰਦੇ। ਇਹ ਇਹ ਗੁਰਮਤਿ ਦੀ ਨੀਤੀ ਹੈ। ਉਹਨਾਂ ਦੀ ਨੀਤੀ ਕੀ ਸੀ? ਕਿ ਦਰਖਤ ਪੱਟਣਾ ਸੀ, ਪੱਤੇ ਤੋੜੋ ਪਹਿਲਾਂ, ਪੱਤੇ ਤੋੜੀ ਜਾਓ ਪਹਿਲਾਂ, ਫਿਰ ਉਹਦੀਆਂ ਸੂਲਾਂ ਕੰਡੇ ਤੋੜੋ, ਫਿਰ ਛੋਟੀਆਂ ਟਾਹਣੀਆਂ ਤੋੜੋ, ਫਿਰ ਉਹ ਤੋਂ ਬੜੇ ਟਾਹਣੇ ਤੋੜੋ, ਫਿਰ ਬਸ ਤੋੜਦੇ ਇਹਨਾਂ ਜ਼ਿੰਦਗੀ ਮੁੱਕ ਗਈ, ਦਰਖਤ ਫਿਰ ਰੋਏ ਜਦੋਂ ਹੋਏ। ਉਲਟੇ ਪਾਸਿਓਂ ਲੱਗੇ ਸੀ ਉਹ। ਗੁਰਬਾਣੀ ਉਲਟੇ ਪਾਸਿਓਂ ਲੱਗੀ ਉਦੋਂ, ਸਾਖਤ ਸਿਓ ਕਰ ਉਲਟੀ ਰਹੇ।
ਉਲਟੀ ਲੈ।
ਸਾਖਤਾਂ ਦੀ ਵਤਨੋਂ ਉਲਟੇ ਪਾਸਿਓਂ ਲੱਗੇ ਨੇ। ਰਾਜੇ ਨੂੰ ਟਾਰਗੇਟ ਕੀਤਾ ਪਹਿਲਾਂ, ਹੰਕਾਰ ਨੂੰ ਟਾਰਗੇਟ ਕੀਤਾ, ਹੰਕਾਰ ਮਰ ਗਿਆ, ਸਾਰੇ ਕਮਜ਼ੋਰ ਹੋ ਗਏ। ਲੋਭ ਨੂੰ ਟਾਰਗੇਟ ਕੀਤਾ, ਲੋਭ ਅਪਮਾਨ ਕਰ ਝਾੜਿਓ। ਜੇ ਅਪਮਾਨਜਨਕ ਸ਼ਬਦ ਨਾ ਵਰਤੇ ਜਾਣਗੇ, ਲੋਭ ਲੋਭ ਨਹੀਂ ਠੀਕ ਹੁੰਦਾ। ਜਿਹੜੇ ਲੋਕ ਕਹਿੰਦੇ ਨੇ ਜੀ ਇਹ ਤੁਸੀਂ ਤੁਹਾਡੀ ਤਾਂ ਜ਼ਬਾਨ ਠੀਕ ਨਹੀਂ ਹੈ, ਤੁਸੀਂ ਤਾਂ ਕਹਿਣਾ, ਉਹ ਲੋਭ ਖਾਤਰ ਬੋਲਦੇ ਆ। ਜਿਹੜਾ ਲੋਭ ਹੈ ਅੰਦਰ ਉਹਦਾ ਅਪਮਾਨ ਕਰਨਾ ਹੀ ਪਊਗਾ। ਲੋਭੀ ਨੂੰ ਲੱਗਦਾ ਮੇਰਾ ਅਪਮਾਨ ਕਰਦੇ ਨੇ, ਉਹ ਤਾਂ ਲੋਭ ਦਾ ਕਰ ਰਹੇ ਨੇ ਅਪਮਾਨ। ਲੋਭ ਅਪਮਾਨਿਤ ਹੋਏ ਬਿਨਾਂ ਖਹਿੜਾ ਨਹੀਂ ਛੱਡਦਾ, ਅਪਮਾਨਿਤ ਕਰਨਾ ਪੈਂਦਾ ਲੋਭ। ਲੋਭ ਅਪਮਾਨ ਕਰ ਝਾੜਿਓ। ਹੁਣ ਆਦਮੀ ਕਹਿੰਦਾ ਮੇਰਾ ਅਪਮਾਨ ਹੋ ਰਿਹਾ। ਜੇ ਤੇਰੇ ਅੰਦਰ ਲੋਭ ਆ, ਲੋਭ ਦਾ ਅਪਮਾਨ ਹੋ ਰਿਹਾ, ਤੇਰਾ ਕਾਹਨੂੰ ਹੋ ਰਿਹਾ? ਜੇ ਤਾਂ ਲੋਭ ਨਹੀਂ ਛੱਡਣਾ ਚਾਹੁੰਦਾ ਫਿਰ ਤਾਂ ਤੇਰਾ ਹੋ ਰਿਹਾ। ਫਿਰ ਜੇ ਤਾਂ ਲੋਭੀ ਬਣਨਾ ਰਹਿਣਾ ਤਾਂ ਫਿਰ ਤਾਂ ਅਪਮਾਨ ਤੇਰਾ ਹੋ ਰਿਹਾ, ਤੇ ਨਹੀਂ ਅਪਮਾਨ ਸਿਰਫ ਲੋਭ ਦਾ ਹੋ ਰਿਹਾ, ਤੇਰਾ ਨਹੀਂ ਹੋ ਰਿਹਾ। ਤੈਨੂੰ ਤਾਂ ਇੱਜ਼ਤ ਦੇਣ ਵਾਸਤੇ ਲੋਭ ਛਡਾਇਆ ਜਾ ਰਿਹਾ। ਉਹਨੇ ਗੱਲ ਕੌਣ ਸਮਝੇ, ਕਿਵੇਂ ਸਮਝਾਵੇ ਉਹਨੂੰ? ਉਹ ਕਹਿੰਦਾ ਮੇਰਾ ਅਪਮਾਨ ਹੋ ਰਿਹਾ। ਲੋਭ ਦੇ ਨਾਲ ਖੜਾ ਤੂੰ ਵੀ ਲੋਭ ਨਹੀਂ ਛੱਡਣਾ, ਲੋਭ ਨੂੰ ਬਚਾਉਣ ਵਾਸਤੇ ਖੜਾ, ਜੇ ਤਾਂ ਫਿਰ ਤਾਂ ਤੇਰਾ ਅਪਮਾਨ ਹੋਊਗਾ ਹੀ ਹੋਊਗਾ। ਜੇ ਤਾਂ ਲੋਭ ਤੋਂ ਖਹਿੜਾ ਛਡਾਉਣਾ ਫਿਰ ਤੇਰੀ ਇੱਜ਼ਤ ਵਧੂਗੀ। ਲੋਭੀ ਦੀ ਇੱਜ਼ਤ ਨਹੀਂ ਹੁੰਦੀ, ਸੱਚਖੰਡ ਨਹੀਂ ਹੁੰਦੀ, ਇੱਥੇ ਵੀ ਨਹੀਂ ਹੁੰਦੀ, ਉੱਥੇ ਵੀ ਨਹੀਂ ਹੁੰਦੀ।
ਅਪਮਾਨਿਤ ਜਿਹੜਾ ਇੱਥੇ ਸ਼ਬਦ ਵਰਤੇ ਨੇ, ਗੁਰਬਾਬੇ ਫਿੱਟੇ ਸੋ ਫਿਟਕੇ, ਗੁਰਬਾਬੇ ਫਿਟਕੇ ਸੋ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ। ਗੁਰ ਅੰਗਦ ਨੇ ਵੀ ਕੂੜਿਆਰੇ ਸਾਬਤ ਕੀਤੇ, ਤੁਸੀਂ ਝੂਠੇ ਹੋ। ਦੇਖੋ ਪਹਿਲਾਂ ਤਾਂ ਫਿਟਕਦੇ ਨਾਨਕ ਨੇ, ਬੁਰਾ ਭਲਾ ਕਿਹਾ, ਤੋੜਨੇ ਤੇ ਨਾ ਘੜੀਏ ਘੜੀਏ ਮਾਰੀਏ, ਜੋ ਚੀਜ਼ ਤੋੜਨੀ ਹੁੰਦੀ ਹੈ ਕਬਾੜੀ ਨੇ। ਅੱਗੇ ਉਹ ਪਤੀਲੇ ਭਾਂਡੇ ਵਟਾਉਂਦੇ ਹੁੰਦੇ ਨਾ ਆਪਾਂ ਪਿੱਤਲ ਦੇ, ਉਹ ਜਦੇ ਹੁਣ ਉਹਨੇ ਤਾਂ ਲਿਜਾਣੇ ਨੇ ਪਾ ਕੇ ਆਪਣੇ, ਉਹਨੇ ਜਦੇ ਮਾਰ ਕੇ ਥੋੜੇ ਚਿੱਬੇ ਜੇ ਕਰਕੇ ਥੋੜੇ ਥੌਂਚ ਕਰਕੇ ਆਪਣੇ ਪਾ ਲੈਣੇ। ਉਹਦੇ ਉਹ ਤਾਂ ਦੇਖਿਆ ਮੇਰੀ ਤਾਂ ਜ਼ਿਆਦਾ ਜਗ੍ਹਾ ਘੇਰਨੀ ਹੈ ਇਹਨਾਂ ਨੇ, ਉਹਨਾਂ ਨੂੰ ਤਾਂ ਪਤਾ ਵੀ ਅਸੀਂ ਤਾਂ ਗਾਲ ਦੇਣੇ ਨੇ ਜਾ ਕੇ, ਢਾਲ ਦੇਣੇ ਨੇ। ਇਸ ਕਰਕੇ ਘੜੀਏ ਘੜੀਏ ਮਾਰੀਏ, ਜੇ ਘੜਨਾ ਕਿਸੇ ਚੀਜ਼ ਨੂੰ ਤੇ ਚੋਟ ਮਾਰਨੀ ਪੈਂਦੀ ਹੈ। ਗੁਰਬਾਣੀ ਚੋਟ ਮਾਰਦੀ ਹੈ, ਵਿਕਾਰਾਂ ਤੇ ਮਾਰਦੀ ਹੈ, ਵਿਕਾਰ ਝਾੜਨ ਵਾਸਤੇ ਤੇਰੇ ਮਾਰਦੀ ਹੈ ਚੋਟ। ਤੂੰ ਕਹਿੰਦਾ ਮੇਰੇ ਚੋਟ ਮਾਰਦੀ, ਫਿਰ ਤਾਂ ਤੂੰ ਵਿਕਾਰ ਛੱਡਣਾ ਨਹੀਂ ਚਾਹੁੰਦਾ, ਫਿਰ ਤੂੰ ਸੁਧਰਨਾ ਨਹੀਂ ਚਾਹੁੰਦਾ, ਫਿਰ ਤੂੰ ਵਿਕਾਰਾਂ ਦੇ ਨਾਲ ਜੁੜਿਆ ਖੜਾ।
ਜਿਉ ਜੋਰੂ ਸਿਰਨਾਵਣੀ ਆਵੈ ਵਾਰੋ ਵਾਰ।
ਗੁਰ ਬਾਬੇ ਫਿਟਕੇ ਸੋ ਫਿੱਟੇ, ਗੁਰ ਅੰਗਦ ਕੀਤੇ ਕੂੜਿਆਰੇ, ਗੁਰ ਤੀਜੀ ਪੀੜ੍ਹੀ ਵਿਚਾਰਿਆ। ਦੇਖੋ ਫਿਰ ਗਾਹਾਂ ਉਹ ਕਹਿੰਦੇ ਕਿਆ ਹੱਥ ਹੈ ਨਾ ਵਿਚਾਰੇ, ਉਹਨਾਂ ਨੇ ਕਿਹਾ ਇਹਨਾਂ ਦੇ ਹੱਥ ਕੁਝ ਨਹੀਂ ਵਿਚਾਰੇ ਕਰਨ ਕੀ, ਇਹਨਾਂ ਨੂੰ ਸਮਝੇ ਨਹੀਂ ਹੈ। ਇਹਨੂੰ ਇਹ ਨਹੀਂ ਸਮਝ ਵੀ ਵਿਕਾਰਾਂ ਤੇ ਜੁੱਤੀਆਂ ਪੈਂਦੀਆਂ ਨੇ ਤਾਂ ਐਂ ਕਹਿੰਦੇ ਸਾਡੇ ਪੈਂਦੀਆਂ। ਕਿਉਂ ਪੈਂਦੀਆਂ ਨੇ ਜੁੱਤੀਆਂ? ਉਹ ਵਿਕਾਰਾਂ ਦੇ ਪੈਂਦੀਆਂ ਨੇ। ਕਹਿੰਦੇ ਨੇ ਪਾਪ ਨੂੰ ਮਾਰੋ, ਪਾਪੀ ਨੂੰ ਨਾ ਮਾਰੋ, ਕਹਿੰਦੇ ਨੇ ਨਾ ਸਿਆਣੇ। ਫਿਰ ਪਾਪ ਇਹ ਕੱਢੇ ਧੋਏ ਨੇ, ਪਾਪ ਦੇਖੋ ਨੀ ਆ ਕੱਪੜਾ ਧੋਨੇ ਆ, ਮਾਰਦੇ ਵੀ ਆ, ਪਟਕਦੇ ਵੀ ਆ, ਧੋਬੀ ਪਟਕਦੇ ਨੇ, ਕੋਈ ਮੋਗਰੀ ਮਾਰਦਾ, ਕੋਈ ਹੱਥਾਂ ਨਾਲ ਮਾਰਦਾ, ਮਾਰਨਾ ਤਾਂ ਪੈਂਦਾ ਹੀ ਹੈ ਨਾ। ਉਹ ਮਾਰਨਾ ਤੁਸੀਂ ਇਹ ਨਾ ਸਮਝੋ ਮਾਰਦੇ ਨੇ, ਉਹ ਕਹੇ ਤੁਹਾਡੇ ਪਾਪ ਕੱਢਦੇ ਨੇ ਧੋ ਕੇ। ਬਸ ਸੋਚ ਹੈ, ਇਹ ਸੋਚ ਹੈ, ਸੋਚ ਦਾ ਫਰਕ ਹੈ। ਜੇ ਦੂਈ ਸੋਚ ਲੈ ਲੂ ਫਿਰ ਮਨਮੁਖ ਰਹਿ ਜਾਊਗਾ, ਗੁਰਮਤਿ ਦਾ ਵਿਰੋਧੀ ਹੋ ਜਾਊਗਾ। ਜੇ ਸੋਚ ਦੂਈ ਲੈ ਲੂਗਾ, ਪਾਪ ਕੱਢੇ ਤੋਂ ਫਿਰ ਗੁਰਮੁਖ ਹੋ ਜਾਊਗਾ। ਜਿਹੜੇ ਵਿਰੋਧੀ ਹੋ ਗਏ ਤੇ ਉਹ ਵਿਰੋਧੀ ਸੋਚ ਤਾਂ ਹੋ ਗਈ ਸੀ, ਉਹ ਕਹਿੰਦੇ ਸਾਨੂੰ ਸੱਟ ਮਾਰਦੇ ਨੇ, ਸੱਟ ਮਾਰਦੇ ਨੇ, ਸੱਟ ਲੱਗੂਗੀ। ਇਹ ਸੱਟ ਤੇ ਬਿਨਾਂ ਜਿਹੜੇ ਵਿਕਾਰ ਨੇ ਨਾ, ਇਹ ਜਾਂਦੇ ਨਹੀਂ। ਹਾਂਜੀ,
ਜਿਉ ਜੋਰੂ ਸਿਰਨਾਵਣੀ ਆਵੈ ਵਾਰੋ ਵਾਰ।
ਜਿਉਂ ਜੋਰ ਉਸ ਨਾਵਣੀ ਆਵੇ ਵਾਰੋ ਵਾਰ, ਵਾਰੋ ਵਾਰ ਆਉਂਦੀ ਆ ਮੰਥਲੀ। ਇਸੇ ਤਰੀਕੇ ਨਾਲ
ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਇ ਖੁਆਰ।
ਝੂਠੇ ਝੂਠਾ ਮੁਖ ਵਸੈ। ਜਿਹੜਾ ਝੂਠਾ ਹੈ ਮਨ, ਮਾਇਆ ਨੂੰ ਮਤਲਬ ਹੈ ਜਿਹੜਾ ਮਨ ਜੁੜਿਆ ਹੋਇਆ, ਉਹਨੂੰ ਰੋਜ਼ ਉਪਦੇਸ਼ ਕਰ ਲਓ ਤੁਸੀਂ, ਜੋ ਮਰਜ਼ੀ ਹੋ ਜਾਏ ਉਹਦੇ ਚ ਫੇਰ ਉਹੀ। ਜਿੰਨਾ ਚਿਰ ਗੁਰਦੁਆਰੇ ਬੈਠਾ ਠੀਕ ਹੈ, ਅੰਦਰ ਉਹਦੇ ਉਹੀ ਚੀਜ਼ ਚੱਲਦੀ ਹੈ। ਉਹ ਵਿਕਾਰ ਇੱਕ ਵਾਰ ਨਿਕਲ ਗਏ, ਔਰਤਾਂ ਨਹਾ ਲੀਆਂ ਹੋ ਗਿਆ, ਪਰ ਮਹੀਨਾ ਪਰ ਫੇਰ ਉਹੀ ਵਿਕਾਰ ਇਕੱਠੇ ਹੋਈ ਜਾਣੇ ਨੇ ਉਹਨਾਂ ਦੇ। ਜਿੰਨਾ ਚਿਰ ਅੰਦਰੋਂ ਬੰਦ ਨਹੀਂ ਹੁੰਦੇ ਵਿਕਾਰ ਹੋਰ ਪੈਦਾ ਹੋਣੇ, ਓਨਾ ਚਿਰ ਗੱਲ ਨਹੀਂ ਬਣਨੀ। ਅੰਦਰ ਵਿਕਾਰ ਚੱਲਦਾ, ਪੈਦਾ ਹੋ ਰਿਹਾ ਹੈ, ਇਕੱਠਾ ਹੋਇਆ ਫਿਰ ਨਿਕਲ ਜਾਂਦਾ। ਕਹਿੰਦੇ ਨੇ ਬਹੁਤ ਦੇਰ ਦਾ ਕੁੱਭ ਕਬਾੜ ਸੀਗਾ, ਇੱਕ ਦਿਨ ਬੋਲ ਕੇ ਨਿਕਲ ਗਿਆ। ਹਾਂ, ਕਹਿੰਦਾ ਤੇਰੇ ਮੂੰਹ ਦੇ ਮੂੰਹ ਵੱਲ ਬਹੁਤ ਦੇਰ ਦੇ ਦੇਖਦੇ ਹਾਂ ਅਸੀਂ, ਅਸੀਂ ਸੋਚਦੇ ਸੀ ਸੁਧਰ ਜੂ ਸੁਧਰ ਜੂ, ਇੱਕ ਦਿਨ ਫਿਰ ਗੁੱਭ ਕਬਾੜ ਕੱਢਣਾ ਪੈ ਜਾਂਦਾ, ਡਾਂਟਣਾ ਪੈ ਜਾਂਦਾ ਜਾਂ ਲੜਨਾ ਪੈ ਜਾਂਦਾ, ਜੋ ਵੀ ਕੁਛ ਹੈ। ਕਹਿੰਦਾ ਸਾਲ ਹੋ ਗਿਆ ਤੇਰੇ ਮੂੰਹ ਨਹੀਂ ਝਾਕਦੇ ਉਹਨੂੰ, ਕਿਉਂਕਿ ਅੰਦਰ ਪੈਦਾ ਹੋ ਰਿਹਾ ਸੀ, ਉਹ ਇਕੱਠਾ ਹੋ ਰਿਹਾ ਸੀ। ਇਕੱਠਾ ਹੋਇਆ ਜਦ ਇੰਨਾ ਇਕੱਠਾ ਹੋ ਜਾਂਦਾ ਫਿਰ ਬਾਹਰ ਨਿਕਲ ਜਾਂਦਾ। ਜਿਵੇਂ ਵਿਕਾਰ ਨੇ ਆਊਟ ਜਦ ਹੁੰਦੇ ਨੇ, ਪੈਦਾ ਹੋਣ ਤੇ ਹਟ ਜਾਣ। ਜਿੰਨਾ ਚਿਰ ਪੈਦਾ ਹੁੰਦੇ ਰਹਿਣਗੇ ਓਨਾ ਚਿਰ ਚੋਰ ਚੋਰੀ ਵੀ ਕਰਦਾ ਰਹੂਗਾ, ਝੂਠਾ ਝੂਠ ਵੀ ਬੋਲਦਾ ਰਹੂਗਾ। ਕੋਈ ਦੇਰ ਤੱਕ ਵਿਕਾਰ ਦਬੇ ਰਹਿਣਗੇ ਜਾਂ ਜ਼ਿਆਦਾ ਹੋ ਜਾਣਗੇ ਫਿਰ। ਹੁਣ ਉਹਦੇ ਅੰਦਰੋਂ ਬਿਧੀ ਚੰਦ ਦੇ ਅੰਦਰੋਂ ਚੋਰੀ ਕਰਨ ਦੀ ਭਾਵਨਾ ਹੀ ਖਤਮ ਹੋ ਗਈ ਸੀ, ਫਿਰ ਨਹੀਂ ਨਾ ਕੀਤੀ ਚੋਰੀ।
ਜੂਠੇ
ਬਸ ਵਿਕਾਰ ਜਿਹੜਾ ਹੈਗਾ ਭਾਵਨਾ ਹੀ ਖਤਮ ਕਰ ਦੇਵੇ ਉਹਦੀ, ਤਾਂ ਇਹ ਮੁਸ਼ਕਲ ਹੈ। ਜੇ ਅੰਦਰ ਪੈਦਾ ਹੁੰਦੇ ਰਹਿਣ, ਜਿਹਦੀ ਜੜ ਚੱਲਦੀ ਰਹੇ, ਜੜ ਚੱਲਦੀ ਰਹੇ, ਫੇਰ ਪੱਤਾ ਫਿਰ ਫੁੱਟ ਆਊਗਾ। ਇਹਦਾ ਜੜੇ ਖਤਮ ਹੋ ਜਾਵੇ ਅੰਦਰੋਂ, ਫਿਰ ਗੱਲ ਬਣਦੀ ਹੈ। ਹਾਂ,
ਜੂਠੇ ਜੂਠਾ ਮੁਖ ਵਸੈ ਨਿਤ ਨਿਤ ਹੋਏ ਖੁਆਰ।
ਐਵੇਂ ਜਿਹੜੇ ਝੂਠੇ ਨੇ, ਝੂਠ ਬੋਲਣ ਵਾਲੇ ਨੇ, ਉਹਦੇ ਮੂੰਹ ਦੇ ਵਿੱਚ ਝੂਠਾ ਗਿਆਨ ਹੈ ਬਸਣਾ, ਆਹ ਪਰਮ ਗਿਆਨ ਹੈ ਰਹਿਣਾ, ਉਹਨੇ ਕਾਂਜੀ ਉਹ ਘੋਲਣੀ ਹੈ।
ਨਿਤ ਨਿਤ ਹੋਏ ਖੁਆਰ।
ਪਰ ਨਿਤ ਨਿਤ ਹੋਏ ਖੁਆਰ, ਖੁਆਰੇ ਹੁਣ ਖੁਆਰੀ ਹੈ ਹਰ ਵਿਸਰਤ ਸਦਾ ਖੁਆਰੀ।
ਸੂ
ਹਾਂ, ਆਪ ਖੁਆਰ ਹੁੰਦਾ, ਪੁੰਨ ਪਾਪ ਚ ਫਸਿਆ ਰਹਿਣਾ, ਚਿੰਤਾ ਚ ਗਰਸਿਆ ਰਹਿਣਾ। ਜਿਹੜਾ ਪੁੰਨ ਪਾਪ ਚ ਫਸਿਆ ਹੋਇਆ, ਚਿੰਤਾ ਚ ਵੀ ਗਰਸਿਆ ਹੋਇਆ, ਚਿੰਤਾ ਚ ਗਰਸਿਆ ਖੁਆਰੀ ਹੈ। ਪੁੰਨ ਪਾਪ ਚ ਫਸਿਆ ਹੋਇਆ, ਚਿੰਤਾ ਚ ਗਰਸਿਆ ਹੋਇਆ।
ਸੂਚੇ ਇਹ ਨ ਆਖੀਐ ਬਹਿਣ ਜਿ ਪਿੰਡਾ ਧੋਏ।
ਬਾਕੀ ਦੇਖੋ ਉੱਥੇ ਝੂਠਾ ਇੱਕ ਕੂੜਿਆਰ ਹੈ। ਹੁਣ ਸੁੱਚੇ ਦੀ ਗੱਲ, ਇਹਨੂੰ ਵੀ ਸੁੱਚਾ ਨਾ ਮੰਨ ਲਿਓ ਹੈ ਵੀ ਜਿਹੜਾ ਇਸ਼ਨਾਨ ਕਰਕੇ ਆ ਗਿਆ ਨਾ ਤੀਰਥ ਤੇ ਆ ਕਿਤੇ ਵੀ ਬਹਿ ਗਿਆ, ਲੈ ਵੀ ਸੁੱਚਾ ਹੋ ਕੇ ਬਹਿ ਗਿਆ, ਸੁੱਚਾ ਨਹੀਂ ਹੁੰਦਾ। ਵੀ ਹੁਣ ਜੋ ਕਹੂਗਾ ਹੁਣ ਇਹਦਾ ਉਪਦੇਸ਼ ਠੀਕ ਹੈ।
ਸੁੱਚਾ ਹੋ ਕੇ ਬੈਠਿਆ, ਲੱਗਾ ਪੜ੍ਹਨ ਸ਼ਲੋਕ, ਅੱਗੇ ਆਊਗਾ।
ਸੂਚੇ ਸੇਈ ਨਾ
ਸੋਚੇ ਨਾ ਆਖੀਆਂ ਬਹਿਣ ਜੇ ਪਿੰਡਾ ਤੋਂ, ਪਿੰਡਾ ਧੋ ਲਿਆ, ਸਰੀਰ ਧੋ ਲਿਆ, ਇਹਨੂੰ ਇਸ਼ਨਾਨ ਮੰਨਿਆ ਹੀ ਨਹੀਂ ਹੋਇਆ ਗੁਰਬਾਣੀ ਦਾ। ਨਹਾਉਣਾ ਮੰਨਿਆ ਹੋਇਆ, ਪਿੰਡਾ ਧੋਣਾ ਮੰਨਿਆ ਹੋਇਆ, ਪਰ ਅਸੀਂ ਇਹਨੂੰ ਇਸ਼ਨਾਨ ਮੰਨ ਲਿਆ। ਦੇਖੋ ਸਿੱਖਾਂ ਨੇ ਇਸ਼ਨਾਨ ਨਹੀਂ, ਇਸ਼ਨਾਨ ਹੁੰਦਾ ਮਨ ਦਾ, ਇਸ਼ਨਾਨ ਹੁੰਦਾ ਆਤਮਾ ਦਾ। ਬਾਹਰੋਂ ਧੋਤੀ ਤੂੰਬੜੀ, ਅੰਦਰ ਵਿਸਨ ਘੋਰ। ਅੰਦਰ ਅੰਦਰ ਤਾਂ ਅਸਰ ਹੋਇਆ ਹੀ ਨਹੀਂ ਉਹਦਾ, ਅੰਦਰੋਂ ਉਹੀ ਕੌੜੀ ਹੈ, ਮਨ ਦੇ ਵਿੱਚ ਉਹੀ ਗੱਲ ਹੈ, ਬਾਹਰੋਂ ਪਿੰਡਾ ਧੋ ਲਿਆ। ਇਸ ਕਰੇ ਇਹੋ ਜਿਹੇ ਨਹਾਉਣ ਦੇ ਨਾਲੋਂ ਐਸੇ ਨਹਾਉਣ ਨੂੰ ਸਾਧ ਭਲੇ ਉਹਨਾਂ ਤੇ, ਇਹੋ ਜਿਹੇ ਨਹਾਉਣ ਨੂੰ ਸਾਧ ਐਵੇਂ ਚੰਗੇ।
ਅਨਨਾਤੇ।
ਚੋਰ ਸੋ ਚੋਰਾ ਚੋਰ, ਹੁਣ ਚੋਰ ਹੈ ਉਹ ਤੇ ਚੋਰ ਹੀ ਰਹੂਗਾ। ਚੋਰੀ ਕਰ ਲਈ, ਫੜਿਆ ਗਿਆ, ਪਛਤਾਇਆ, ਹੁਣ ਨਹੀਂ ਕਰਨੀ, ਪਰ ਫੇਰ ਅੰਦਰ ਚੱਲਦੀ ਰਹੀ, ਫਿਰ ਕਰ ਲਈ, ਕਾਫੀ ਦੇਰ ਬਾਅਦ ਕਰ ਲਈ, ਫਿਰ ਪਛਤਾਇਆ ਵੀ ਨਹੀਂ ਸੀ ਕਰਨੀ, ਫੜਿਆ ਗਿਆ, ਕਾਫੀ ਦੇਰ ਨਹੀਂ ਕੀਤੀ, ਫਿਰ ਕਰ ਲਈ। ਅੰਦਰੋਂ ਚੋਰੀ ਦੀ ਭਾਵਨਾ ਖਤਮ ਨਹੀਂ ਹੋਈ, ਅੰਦਰੋਂ ਜੜ ਨਹੀਂ ਗਈ ਵਿਕਾਰ ਦੀ।
ਸੂਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਇ।
ਸੁੱਚੇ ਤਾਂ ਉਹ ਨੇ, ਨਾਨਕ ਕਹਿੰਦਾ, ਜਿਨ੍ਹਾਂ ਦੇ ਮਨ ਵਿੱਚ ਸੱਚ ਵਸ ਜਵੇ। ਸੋਏ ਦਾ ਸੱਚ ਵਸ ਜਵੇ, ਸੱਚ ਵਸ ਜਵੇ, ਸੱਚਾ ਗਿਆਨ ਜਿਹਨਾਂ ਦੇ ਅੰਦਰ ਵਸ ਜਵੇ, ਜਿਹੜੇ ਗੁਣ ਗੁਰਬਾਣੀ ਨੂੰ ਮੰਨ ਲੈਣ। ਪਹਿਲੀ ਸਟੇਜ ਵਿੱਚ ਸੱਚੀ ਬਾਣੀ ਹੈ, ਇਹਨੂੰ ਮੰਨ ਲੈਣ, ਇਹਦਾ ਜੋ ਗਿਆਨ ਹੈ ਇਹਨੂੰ ਮਨ ਵਿੱਚ ਵਸਾ ਲੈਣ। ਗੁਰਬਾਣੀ ਆ ਮਨ ਦੇ ਵਿੱਚ ਵਸਾਉਣ ਦਾ ਮਤਲਬ ਨਹੀਂ ਮੈਨੂੰ ਜ਼ਬਾਨੀ ਯਾਦ ਕਰ ਲੈਣ। ਜਿਹੜੀ ਜ਼ਬਾਨੀ ਯਾਦ ਕੀਤੀ ਹੁੰਦੀ ਹੈ ਮਨ 'ਚ ਨਹੀਂ ਵਸੀ ਹੋਈ ਹੁੰਦੀ, ਉਹ ਖੋਪੜੀ 'ਚ ਵਸੀ ਹੁੰਦੀ ਹੈ। ਉਹ ਖੋਪੜੀ 'ਚ ਹੁੰਦੀ ਹੈ ਜਿਹੜੀ ਜ਼ਬਾਨੀ ਯਾਦ ਹੈ। ਪਾਠ ਪਤਾ ਹੀ ਨਹੀਂ ਲੱਗਦਾ ਕਦ ਪਾਠ ਹੋ ਗਿਆ, ਉਹ ਤਾਂ ਦਿਮਾਗ 'ਚ ਵਸੀ ਹੁੰਦੀ ਹੈ। ਮਨ ਵਿੱਚ ਜਿਹੜੀ ਚੀਜ਼ ਵਸੀ ਹੋਈ ਹੈ ਹੋਰ ਹੈ, ਜਿਹੜੀ ਯਾਦ ਕੀਤੀ ਹੈ ਗੱਲ ਹੋਰ ਹੈ। ਯਾਦ ਕੀਤੀ ਭੁੱਲ ਜਾਂਦਾ, ਮਨ ਵਸੀ ਚੀਜ਼ ਨਹੀਂ ਭੁੱਲ ਸਕਦਾ। ਜੋ ਚੀਜ਼ ਮਨ ਵਿੱਚ ਬਸ ਗਈ ਮਰਦੇ ਦਮ ਤੱਕ ਨਹੀਂ ਭੁੱਲਦਾ। ਕਿਸੇ ਦਾ ਜਵਾਨ ਪੁੱਤ ਮਰ ਗਿਆ, ਮਨ ਵਿੱਚ ਵਸਿਆ ਸੀ, ਸਾਰੀ ਮਰਦੇ ਦਮ ਤੱਕ ਨਹੀਂ ਭੁੱਲਦਾ, ਭੁੱਲ ਜਵੇ। ਖੋਪੜੀ 'ਚ ਹੁੰਦਾ ਬਹੁਤ ਸਾਰੀਆਂ ਗੱਲਾਂ ਭੁੱਲ ਜਾਂਦੇ, ਯਾਦ ਕਰਾਉਣੀਆਂ ਪੈਂਦੀਆਂ ਨੇ। ਉਹ ਅੱਛਾ ਭੁੱਲ ਗਏ ਬਈ, ਚਿਹਰਾ ਉਹ ਜਿਹਾ ਨਹੀਂ ਰਿਹਾ, ਭੁੱਲ ਗਏ ਬਈ। ਉਹ ਕਿਵੇਂ ਭੁੱਲ ਜੂ ਜੋ ਮਨ ਵਿੱਚ ਵਸਿਆ ਹੋਇਆ ਹੈ? ਮਨ ਵਿੱਚ ਵਸੀ ਚੀਜ਼ ਨਹੀਂ ਭੁੱਲ ਸਕਦੀ। ਭੁੱਲਦੀ ਉਹ ਹੈ ਜੋ ਦਿਮਾਗ 'ਚ ਹੈ।